ਜੇਕਰ ਤੁਸੀਂ ਰੋਟੀ ਖਾਣ ਉਪਰੰਤ ਬੈਠ ਜਾਂਦੇ ਹੋ ਤਾਂ ਤੁਹਾਡੇ ਲਈ ਮਾੜੀ ਖਬਰ ਹੈ। ਜੇਕਰ ਤੁਸੀਂ ਟੀਵੀ ਮੂਹਰੇ ਬੈਠ ਕੇ ਰੋਟੀ ਖਾਂਦੇ ਹੋ ਤੇ ਉਸ ਤੋਂ ਬਾਅਦ ਸੌ ਜਾਂਦੇ ਹੋ ਤਾਂ ਫਿਰ ਇਹ ਤੁਹਾਡੇ ਲਈ ਬਹੁਤ ਹੀ ਮਾੜੀ ਖਬਰ ਹੈ। ਜਿਹੜਾ ਬੰਦਾ ਰੋਟੀ ਖਾ ਕੇ ਬੈਠ ਜਾਂਦਾ ਹੈ, ਚਾਹੇ ਉਹਨਾਂ ਦੀ ਸਿਟਿੰਗ ਜੌਬ ਹੈ, ਤੇ ਜਿਹੜਾ ਟੀਵੀ ਮੂਹਰੇ ਬੈਠ ਕੇ ਖਾਸ ਕਰਕੇ ਰੋਟੀ ਖਾਂਦਾ ਤੇ ਫਿਰ ਬੈਠ ਜਾਂਦਾ ਜਾਂ ਸੌ ਜਾਂਦਾ, ਉਹਨਾਂ ਵਾਸਤੇ ਬਹੁਤ ਮਾੜੀ ਖਬਰ ਹੈ। ਇਹ ਕੀ ਕਰੇ ਜੀ ਬੰਦਾ, ਭੰਗੜਾ ਪਾਵੇ?
ਨਹੀਂ, ਦੇਖੋ ਜੀ, ਪਰ ਆਉਣ ਵਾਲੇ ਸਮੇਂ 'ਚ ਤੁਸੀਂ ਇਹ ਕਹਿ ਲਓ ਵੀ ਬੱਚੇ ਨਹੀਂ ਉਹ ਪੈਦਾ ਕਰ ਸਕਦੇ, ਐਦਾਂ ਦੇ ਜਿਹੜੇ ਹਾਲਾਤ ਬਣਦੇ ਜਾਣੇ ਆ। ਔਰਤਾਂ ਨੇ ਚਾਹੇ ਉਹ ਮਰਦ ਨੇ, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਕਹਿ ਲਓ ਸਿਟਿੰਗ ਜੌਬ ਦੇ ਵਿੱਚ ਆ ਗਿਆ, ਤੁਸੀਂ ਕਹਿ ਲਓ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀ ਪੀੜ੍ਹੀ ਨਹੀਂ ਵਧਾ ਸਕਦੇ। ਵੀ ਉਹਨਾਂ ਦੇ ਬੱਚਾ ਨਹੀਂ ਪੈਦਾ ਹੋ ਰਿਹਾ। ਕਿਉਂ? ਕਿਉਂਕਿ ਉਹਨਾਂ ਦੀ ਜਿਹੜੀ ਸਿਟਿੰਗ ਜੌਬ ਹੋਣ ਕਰਕੇ ਬੱਚੇਦਾਨੀ 'ਚ ਲਚਕ ਹੈ ਜਿਹੜੀ, ਉਹ ਬਿਲਕੁਲ ਖਤਮ ਹੋ ਚੁੱਕੀ ਹੈ। IVF centre ਆ, ਉਹ ਤਾਂ ਤੁਹਾਨੂੰ ਸਾਫ਼ ਹੀ ਕਹਿ ਦਿੰਦੇ ਆ ਵੀ ਤੁਹਾਡੇ ਜਿਹੜੇ ਸ਼ੁਕਰਾਣੂ ਆ, ਸਾਡੇ ਕੋਲ ਉਹਨਾਂ ਦਾ ਇਲਾਜ ਹੀ ਨਹੀਂ, ਉਹ ਵਧਣੇ ਨਹੀਂ ਹੈਗੇ, ਤੁਹਾਨੂੰ ਤਾਂ ਕਿਸੇ ਗੈਰ ਮਰਦ ਤੋਂ ਸ਼ੁਕਰਾਣੂ ਲੈਣੇ ਪੈਣਗੇ। ਪਰ ਉਹ ਕੀ ਹੈ, ਉਹ ਲੋਕਾਂ ਨੂੰ ਆਪਾਂ ਪੁੱਛਣਾ ਚਾਹੁੰਦੇ ਆ ਵੀ ਤੁਹਾਨੂੰ ਆਪਣੀ ਉਸ ਔਲਾਦ, ਜੰਮੀ ਹੋਈ ਔਲਾਦ ਤੇ ਉਹ ਮਾਣ ਹੋਊਗਾ?
ਤੇ ਤੁਸੀਂ ਤਾਂ ਇਹ ਦਾਅਵਾ ਕਰਦੇ ਹੋ ਵੀ ਕੁਦਰਤ ਕੋਲ ਹਰ ਚੀਜ਼ ਦਾ ਹੱਲ ਹੈ, ਫਿਰ ਇਸ ਚੀਜ਼ ਦਾ ਹੱਲ ਹੈ ਘੱਟ ਸ਼ੁਕਰਾਣੂਆਂ ਦੀ ਕਮੀ ਦਾ ਦੇਸੀ ਹੱਲ ਕਹਿ ਰਿਹਾ, ਦਵਾਈਆਂ ਗੋਲੀਆਂ ਵਾਲਾ ਨਹੀਂ ਜੀ vaid ਜੀ।
ਨਹੀਂ ਜੀ ਨਹੀਂ, ਗੋਲੀਆਂ ਨਹੀਂ ਜੀ, ਆਪਾਂ ਦੇਸੀ ਹੱਲੇ ਦੱਸਾਂਗੇ।
ਤੇ ਇਹ ਸਾਨੇ ਚਾਰ ਡੋਡੀ ਵਾਲੇ ਲੌਂਗ,
ਉਹ ਆਪਾਂ ਦੱਸਦੇ ਹਾਂ ਵੀ ਤੁਸੀਂ ਕੀ ਕਰਨਾ। ਤੁਸੀਂ ਪਿਓਰ ਪਿੰਡਾਂ ਦੇ ਵਿੱਚੋਂ ਦੇਸੀ ਮੁਰਗੀ ਹੈ ਜਿਹੜੀ ਪਿਓਰ, ਜਿਹੜੀ ਰੂੜੀ ਤੇ ਚੁਗਦੀ ਹੈ। ਇਹ ਨਹੀਂ ਹੈਗਾ ਵੀ ਇੱਕ ਫਾਰਮੀ ਆਂਡਾ ਹੁੰਦਾ, ਉਹਦੇ 'ਚ ਵੀ ਦੇਸੀ ਮੁਰਗੀਆਂ ਰੱਖੀਆਂ ਹੋਈਆਂ ਉਹਨਾਂ ਨੇ। ਇਹ ਨਹੀਂ, ਜਿਹੜੀ ਜੀਵ ਜੰਤੂ ਖਾਂਦੀ ਹੈ ਤੁਹਾਡੀ ਰੂੜੀ ਦੇ ਉੱਤੋਂ ਚੁੱਕ ਕੇ, ਜਿਹਨੇ ਕੀੜੇ ਮਕੌੜੇ ਖਾਣੇ ਆ, ਉਹਦੇ ਤੁਸੀਂ ਆਂਡੇ ਲੈਣੇ ਆ। ਮਰਦ ਦੇ ਪਤਾਲੂ ਲਾਏ ਨੇ, ਉਹ ਬਾਡੀ ਦੇ ਵਿੱਚੋਂ ਬਾਹਰ ਕਿਉਂ ਲਾਏ ਨੇ? ਕਿਉਂਕਿ ਬਾਡੀ ਦਾ ਜਿਹੜਾ ਟੈਂਪਰੇਚਰ ਹੈ ਉਹ ਬਹੁਤ ਜ਼ਿਆਦਾ ਹੁੰਦਾ, ਇਸ ਕਰਕੇ ਉਹਨਾਂ ਨੂੰ ਜਿਹੜੀ ਪਤਾਲੂਆਂ ਨੂੰ ਚਾਹੀਦੀ ਹੈ, ਟੈਸਟੀਕਲ ਨੂੰ ਚਾਹੀਦੀ ਹੈ ਠੰਡਕ। ਜਿਹੜੇ ਤੁਸੀਂ ਅੱਜ ਆਪਣੇ ਬੱਚਿਆਂ ਦੇ ਅੱਜ ਦੇ ਟਾਈਮ ਦੇ ਵਿੱਚ ਡਾਇਪਰ ਯੂਜ਼ ਕਰ ਰਹੇ ਹੋ, ਤੁਸੀਂ ਇਹ ਕਹਿ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਹਾਡੇ ਧੀ ਪੁੱਤ ਨੇ, ਉਹਨਾਂ ਤੋਂ ਔਲਾਦ ਨਹੀਂ ਪੈਦਾ ਹੋਊਗੀ।
ਇਹ ਕੀ ਗੱਲ ਬਣੀ? ਤੁਸੀਂ ਤਾਂ ਅੱਜ ਬਹੁਤ ਵੱਡੀ ਗੱਲ ਕੀਤੀ ਹੈ ਜੀ ਡਾਇਪਰਾਂ ਲਈ।
ਤੁਹਾਡੇ ਇੱਕ ਨਿੱਕੇ ਬੱਚੇ ਦੇ ਉਹਦੇ ਵਿੱਚ ਸਾਰਾ ਦਿਨ ਤੁਸੀਂ ਦੇਖੋ, ਸਵੇਰ ਤੋਂ ਤੁਸੀਂ ਡਾਈਪਰ ਲਾ ਕੇ ਸ਼ਾਮ ਤੱਕ ਆਪਾਂ ਖੋਲ੍ਹਦੇ ਨਹੀਂ ਹੈਗੇ। 5 ਸਾਲ ਦੇ ਵਿੱਚ ਤੁਸੀਂ ਇਹ ਦੇਖੋ ਵੀ ਉਹਦੇ ਜਨਨ ਅੰਗਾਂ ਨੂੰ ਕਿੰਨਾ ਕੁ ਜ਼ਿਆਦਾ ਪ੍ਰਭਾਵਿਤ ਕਰ ਦੂਗਾ। ਕੀ ਉਹ ਬੱਚਾ ਆਪਣੇ ਜਦੋਂ ਗ੍ਰਹਿਸਥ ਜੀਵਨ ਦੇ ਵਿੱਚ ਜਾਊਗਾ, ਕੀ ਉਹ ਔਲਾਦ ਪੈਦਾ ਕਰ ਸਕਦਾ? ਕਿਉਂ ਨੌਜਵਾਨ ਜਿਹੜੇ ਤੁਸੀਂ ਇਹ ਕਹਿ ਲਓ ਵੀ ਸਾਨੂੰ ਨੌਜਵਾਨ ਕਈ ਵਾਰੀ ਇਹ ਕਹਿੰਦੇ ਆ ਕਿ ਵੀ ਅਸੀਂ ਘੱਟ ਘੱਟ 7 7 8 8 8 ਜਗ੍ਹਾ ਦਾ 8 8 ਵੈਦਾਂ ਕੋਲ ਹੁਣ ਤੱਕ 10 10 ਜਗ੍ਹਾ ਜਾਇਆ ਏ, ਜਿਹੜਾ ਸਾਡਾ ਹੱਲ ਨਹੀਂ ਹੋਇਆ, ਵਿਆਹ ਨੂੰ ਵੀ 10 10 ਸਾਲ ਹੋ ਗਏ। ਚਾਰ ਤੁਸੀਂ ਲੌਂਗ ਲੈ ਲੈਣੇ ਆ ਵਧੀਆ, ਜਿਹਦੀ ਐਨ ਪਿਓਰ ਜਿਹੜੀ ਡੋਡੀ ਹੈ ਜਿਹਦੀ, ਚਾਰ ਲੌਂਗ ਲੈ ਕੇ ਚਾਰ ਤੁਸੀਂ ਜਰਦੀਆਂ ਕੱਢ ਕੇ ਰੋਜ਼ ਦੀਆਂ ਖਾਣੀਆਂ, ਜਿਹੜਾ ਗਰਮ ਦੁੱਧ ਦਾ ਗਲਾਸ ਪੀਣਾ ਉਤੋਂ, ਜਿਹਦੇ ਨਿੱਲ ਵੀ ਆ ਉਹਦੇ ਵਧਣ ਲੱਗ ਜਾਣਗੇ। ਜਿਹੜਾ ਡਾਕਟਰ ਤੁਹਾਨੂੰ ਕਹਿੰਦਾ ਵੀ ਟੀਕਾ ਲਾ ਕੇ ਕਦੇ ਸ਼ੁਕਰਾਣੂ ਵਧਾ ਦਾਂ, ਨਹੀਂ ਵੱਧ ਸਕਦਾ। ਕਿਉਂ?
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਜੇਕਰ ਤੁਸੀਂ ਰੋਟੀ ਖਾਣ ਉਪਰੰਤ ਬੈਠ ਜਾਂਦੇ ਹੋ ਤਾਂ ਤੁਹਾਡੇ ਲਈ ਮਾੜੀ ਖਬਰ ਹੈ। ਜੇਕਰ ਤੁਸੀਂ ਟੀਵੀ ਮੂਹਰੇ ਬੈਠ ਕੇ ਰੋਟੀ ਖਾਂਦੇ ਹੋ ਤੇ ਉਸ ਤੋਂ ਬਾਅਦ ਸੌ ਜਾਂਦੇ ਹੋ ਤਾਂ ਫਿਰ ਇਹ ਤੁਹਾਡੇ ਲਈ ਬਹੁਤ ਹੀ ਮਾੜੀ ਖਬਰ ਹੈ। ਇਸ ਤੋਂ ਉੱਪਰ ਵੱਧ ਕੇ ਅਸੀਂ ਜੇਕਰ ਇਹ ਗੱਲ ਕਹੀਏ ਕਿ ਜੇਕਰ ਤੁਸੀਂ 3 ਟਾਈਮ ਰੋਟੀ ਖਾ ਕੇ ਬੈਠ ਜਾਂਦੇ ਹੋ ਤਾਂ ਫਿਰ ਤੁਹਾਡਾ ਰੱਬ ਹੀ ਰਾਖਾ ਹੈ। ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਪੰਜਾਬ ਦੇ ਨਾਮਵਰ vaid, ਯੰਗੈਸਟ vaid ਪੰਜਾਬ ਦੇ ਡਾਕਟਰ ਜਗਰੂਪ ਸਿੰਘ ਭੰਗੂ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ, ਕਿਉਂ ਇਹ ਗੱਲ ਕਹਿ ਰਹੇ ਨੇ ਤੇ ਇਸ ਦੇ ਕੀ ਅਸਰ ਤੁਹਾਡੇ ਸਰੀਰ ਤੇ ਪੈਂਦੇ ਨੇ ਜਦੋਂ ਅਸੀਂ ਰੋਟੀ ਖਾਣ ਉਪਰੰਤ ਬੈਠ ਜਾਂਦੇ ਹਾਂ। ਚਾਹੇ ਸਾਡੀ ਉਹਨਾਂ ਲੋਕਾਂ ਵਾਸਤੇ ਤਾਂ ਖਾਸ ਕਰਕੇ ਇਹ ਵੀਡੀਓ ਹੈ ਜਿਨ੍ਹਾਂ ਦੀ ਸਿਟਿੰਗ ਜੌਬ ਹੈ, ਵਾਈਟ ਕਾਲਰ ਜੌਬ ਹੈ ਜਿਨ੍ਹਾਂ ਦੀ। vaid ਜੀ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
ਜੀ, ਸਤਿ ਸ਼੍ਰੀ ਅਕਾਲ ਜੀ। ਜੀ ਬਹੁਤ ਧੰਨਵਾਦ ਜੀ ਤੁਹਾਡਾ।
ਅੱਛਾ vaid ਜੀ, ਤੁਸੀਂ ਕਹਿ ਰਹੇ ਹੋ ਕਿ ਰੋਟੀ ਖਾਣ ਤੋਂ ਬਾਅਦ ਹੋਰ ਬੰਦਾ ਕਿਹੜਾ ਜੀ ਭੰਗੜਾ ਪਾਉਣ ਲੱਗ ਜੇ। ਤੁਸੀਂ ਕਹਿ ਰਹੇ ਹੋ ਵੀ ਜਿਹੜਾ ਬੰਦਾ ਰੋਟੀ ਖਾ ਕੇ ਬੈਠ ਜਾਂਦਾ ਹੈ, ਚਾਹੇ ਉਹਨਾਂ ਦੀ ਸਿਟਿੰਗ ਜੌਬ ਹੈ, ਤੇ ਜਿਹੜਾ ਟੀਵੀ ਮੂਹਰੇ ਬੈਠ ਕੇ ਖਾਸ ਕਰਕੇ ਰੋਟੀ ਖਾਂਦਾ ਤੇ ਫੇਰ ਬੈਠ ਜਾਂਦਾ ਜਾਂ ਸੌ ਜਾਂਦਾ, ਉਹਨਾਂ ਵਾਸਤੇ ਬਹੁਤ ਮਾੜੀ ਖਬਰ ਹੈ।
ਜੀ।
ਇਹ ਕੀ ਕਰੇ ਜੀ ਬੰਦਾ, ਭੰਗੜਾ ਪਾਵੇ?
ਨਹੀਂ, ਦੇਖੋ ਜੀ, ਚਾਹੇ ਔਰਤਾਂ ਨੇ ਚਾਹੇ ਉਹ ਮਰਦ ਨੇ, ਅੱਜ ਦੇ ਸਮੇਂ ਦੇ ਵਿੱਚ ਜਿਹੜਾ ਤੁਸੀਂ ਕਹਿ ਲਓ ਸਿਟਿੰਗ ਜੋਬ ਦੇ ਵਿੱਚ ਆ ਗਿਆ, ਤੁਸੀਂ ਕਹਿ ਲਓ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣੀ ਪੀੜ੍ਹੀ ਨਹੀਂ ਵਧਾ ਸਕਦੇ। ਆਪਣੀ ਜਿਹੜੀ ਹੈਗੀ ਆ ਉਹ ਪੀੜ੍ਹੀ ਦਰ ਪੀੜ੍ਹੀ ਇੱਕ ਤਰ੍ਹਾਂ ਦਾ ਕਹਿ ਲਓ ਆਪਣੇ ਜਨਨ ਦੇ ਵਿੱਚ ਉਹ ਵਾਧਾ ਨਹੀਂ ਕਰ ਸਕਦੇ। ਆਪਣੇ ਆਉਣ ਵਾਲੇ ਸਮੇਂ 'ਚ ਤੁਸੀਂ ਇਹ ਕਹਿ ਲਓ ਵੀ ਬੱਚੇ ਨਹੀਂ ਉਹ ਪੈਦਾ ਕਰ ਸਕਦੇ, ਇੱਦਾਂ ਦੇ ਜਿਹੜੇ ਹਾਲਾਤ ਬਣਦੇ ਜਾਣੇ ਆ। ਕਿਉਂਕਿ ਜਿਹੜਾ ਬੰਦਾ ਬੈਠ ਗਿਆ, ਤੁਸੀਂ ਕਹਿ ਲਓ ਖਾਣਾ ਖਾ ਕੇ ਬੈਠਾ ਮੰਨ ਲਓ, ਉਹ ਤੁਸੀਂ ਕਹਿ ਲਓ ਵੀ ਜਿੰਨੇ ਵੀ ਨੌਜਵਾਨ ਹੈ, ਤੁਸੀਂ ਆਪਾਂ ਆਮ ਦੇਖਦੇ ਹਾਂ ਅੱਜ ਕੱਲ੍ਹ ਹਰ ਤੀਜੇ ਨੌਜਵਾਨ ਨੂੰ ਜਿਹੜੀ ਸ਼ੁਕਰਾਣੂਆਂ ਦੀ ਕਮੀ ਆ ਰਹੀ ਹੈ। ਉਹਦਾ ਮੇਨ ਕਾਰਨ ਇਹ ਹੈ ਵੀ ਤੁਹਾਡੇ ਪਤਾਲੂ ਆ ਜਿਹੜੇ ਇੱਕ ਤਰ੍ਹਾਂ ਦੇ, ਵੈਸੇ ਹੀ ਅੱਜ ਕੱਲ੍ਹ ਤੁਸੀਂ ਦੇਖੋ ਵੀ ਹਰ ਬੰਦਾ 100 ਚੋਂ 99 ਜਿਹੜੇ ਹੈਗੇ ਆ ਨੌਜਵਾਨ, ਉਹ ਜੀਨਾਂ ਦੀਆਂ ਪੈਂਟਾਂ ਪਾਉਂਦੇ ਨੇ। ਇੱਕ ਤਾਂ ਵੈਸੇ ਉਹਨਾਂ ਦੇ ਵਿੱਚ ਬਹੁਤ ਹੀਟ ਹੈ। ਜਿਹੜੇ ਕੁਦਰਤ ਨੇ ਮਰਦ ਦੇ ਪਤਾਲੂ ਲਾਏ ਨੇ, ਉਹ ਬਾਡੀ ਦੇ ਵਿੱਚੋਂ ਬਾਹਰ ਕਿਉਂ ਲਾਏ ਨੇ? ਕਿਉਂਕਿ ਬਾਡੀ ਦਾ ਜਿਹੜਾ ਟੈਂਪਰੇਚਰ ਹੈ ਉਹ ਬਹੁਤ ਜ਼ਿਆਦਾ ਹੁੰਦਾ। ਇਸ ਕਰਕੇ ਉਹਨਾਂ ਨੂੰ ਜਿਹੜੀ ਪਤਾਲੂਆਂ ਨੂੰ ਚਾਹੀਦੀ ਹੈ, ਟੈਸਟੀਕਲ ਨੂੰ ਚਾਹੀਦੀ ਹੈ ਠੰਡਕ। ਇਸ ਕਰਕੇ ਉਹ ਜਦੋਂ ਅਸੀਂ ਹੋਰ ਜ਼ਿਆਦਾ ਉਹਨੂੰ ਗਰਮੈਸ਼ ਦਿੰਦੇ ਹਾਂ, ਜੀਨ ਦੀਆਂ ਪੈਂਟਾਂ ਪਾ ਲਈਆਂ ਜਾਂ ਇੱਦਾਂ ਦੇ ਸਿੰਥੈਟਿਕ ਆਪਾਂ ਕੱਪੜੇ ਪਾ ਲਏ ਜਾਂ ਖੁਰਾਕ ਹੀ ਇੱਦਾਂ ਦੀ ਖਾ ਲਈ, ਉਹਦੇ ਕਰਕੇ ਜਿਹੜਾ ਹੈਗਾ ਉਹਦੇ ਵਿੱਚ ਬਹੁਤ ਜਿਹੜੀ ਦਿਨ ਪਰ ਦਿਨ ਹੈ ਕਮੀ ਆ ਰਹੀ ਹੈ। ਦੂਜਾ ਔਰਤਾਂ ਦੇ ਵਿੱਚ ਵੀ ਇਹ ਸੇਮ ਹੈਗਾ। ਜਿੰਨੀ ਵੀ ਸੀਟਿੰਗ ਜੋਬ ਦੇ ਵਿੱਚ ਔਰਤਾਂ, ਤੁਸੀਂ ਇਹ ਦੇਖ ਲਓ ਵੀ ਜਿੰਨੀਆਂ ਜ਼ਿਆਦਾ ਪੜ੍ਹੀਆਂ ਲਿਖੀਆਂ ਲੇਡੀਆਂ, ਉਹਨਾਂ ਦੇ ਅੱਜ ਕੱਲ੍ਹ ਤੁਸੀਂ ਦੇਖ ਲਓ ਇੰਨੇ ਕੁ ਜ਼ਿਆਦਾ ਕੇਸ ਆ ਰਹੇ ਨੇ ਵੀ ਉਹਨਾਂ ਦੇ ਬੱਚਾ ਨਹੀਂ ਪੈਦਾ ਹੋ ਰਿਹਾ। ਕਿਉਂ? ਕਿਉਂਕਿ ਉਹਨਾਂ ਦੀ ਜਿਹੜੀ ਸਿਟਿੰਗ ਜੌਬ ਹੋਣ ਕਰਕੇ ਬੱਚੇਦਾਨੀ 'ਚ ਲਚਕ ਹੈ ਜਿਹੜੀ ਉਹ ਬਿਲਕੁਲ ਖਤਮ ਹੋ ਚੁੱਕੀ ਹੈ।
ਬੈਠੇ ਨਾਲ ਲਚਕ ਖਤਮ ਹੋ ਜਾਂਦੀ ਹੈ?
ਬਿਲਕੁਲ ਖਤਮ ਹੋ ਗਈ। ਤੁਸੀਂ ਦੇਖੋ ਜੀ, ਤੁਸੀਂ ਕੋਈ ਚਮੜਾ ਲੈ ਲਓ, ਕੋਈ ਰਬੜ ਲੈ ਲਓ, ਜਦ ਤੱਕ ਤੁਸੀਂ ਉਹਨੂੰ ਚਲਾਓਗੇ ਨਹੀਂ, ਉਹਦੀ ਡੇਲੀ ਮੂਵਮੈਂਟ ਨਹੀਂ ਕਰੋਗੇ, ਕੀ ਆ ਉਹ ਸੁੱਕ ਜਾਂਦਾ ਇੱਕ ਤਰ੍ਹਾਂ ਦਾ। ਤੁਸੀਂ ਦੇਖਿਆ, ਤੁਸੀਂ ਆਪਣੇ ਘਰੇ ਜੁੱਤੀ ਲੈ ਕੇ ਰੱਖ ਦਿਓ ਅਲਮਾਰੀ ਦੇ ਵਿੱਚ, ਉਹ 2 ਮਹੀਨੇ ਬਾਅਦ ਇੱਕ ਤਰ੍ਹਾਂ ਦੀ ਸੁੱਕ ਜਾਂਦੀ ਹੈ। ਜਦੋਂ ਤੱਕ ਤੁਸੀਂ ਉਹਨੂੰ ਹਲਚਲ ਦੇ ਵਿੱਚ ਨਹੀਂ ਰੱਖੋਗੇ, ਉਹਦੇ ਵਿੱਚ ਕਦੇ ਜਿਹੜੀ ਹੈਗੀ ਆ ਫਲੈਕਸੀਬਿਲਟੀ ਨਹੀਂ ਆਉਂਦੀ, ਲਚਕ ਨਹੀਂ ਆਉਂਦੀ। ਇਹ ਬਹੁਤ ਵੱਡਾ ਜਿਹੜਾ ਕਾਰਨ ਔਰਤਾਂ ਦੇ ਵਿੱਚ ਇਹ ਵੀ ਬਣਦਾ ਜਾ ਰਿਹਾ ਹੈ ਵੀ ਉਹਨਾਂ ਦੇ ਵਿੱਚ ਜਿਹੜਾ ਬੱਚਾ ਪੈਦਾ ਕਰਨ ਦੀ ਸਮਰੱਥਾ ਉਹ ਦਿਨ ਪਰ ਦਿਨ ਜਿਹੜੀ ਘਟਦੀ ਜਾ ਰਹੀ ਹੈ।
ਅੱਛਾ, ਇਹ ਸ਼ੁਕਰਾਣੂ ਤੁਸੀਂ ਕਹਿ ਰਹੇ ਹੋ ਕਿ ਕਮੀ ਹੋ ਜਾਂਦੀ ਹੈ, ਇਹ ਸ਼ੁਕਰਾਣੂ ਕੀ ਸ਼ੈ ਨੇ ਜੀ? ਮੈਂ ਬੋਰਡ ਵੀ ਲੱਗੇ ਹੋਏ ਦੇਖੇ ਨੇ, ਕੰਧਾਂ ਵੀ ਭਰੀਆਂ ਪਈਆਂ ਨੇ ਵੀ ਸ਼ੁਕਰਾਣੂਆਂ ਦੀ ਕਮੀ ਪੂਰੀ ਕਰੋ, ਸ਼ੁਕਰਾਣੂਆਂ ਦੀ ਕਮੀ ਪੂਰੀ ਕਰੋ। ਇਹ ਸ਼ੁਕਰਾਣੂ ਹੁੰਦੇ ਕੀ ਨੇ ਜੀ?
ਦੇਖੋ, ਇਨਸਾਨ ਦੇ ਇੱਕ ਪੰਜਾਬੀ ਦੇ ਵਿੱਚ ਆਪਾਂ ਸਿੱਧੇ ਸ਼ਬਦਾਂ ਦੇ ਵਿੱਚ ਸਮਝਾਈਏ, ਜਿਹੜਾ ਇੱਕ ਮਰਦ ਦਾ ਜਿਹੜਾ ਵੀਰਜ ਹੈਗਾ, ਸੀਮਨ ਹੈਗਾ, ਜਿਹੜੀ ਧਾਤੂ ਹੈ, ਉਹ ਤੁਸੀਂ ਉਹਦੇ ਵਿੱਚ ਤੁਸੀਂ ਬੱਚਾ ਪੈਦਾ ਕਰਨ ਵਾਲੇ ਜਿਹੜੇ ਆਪਾਂ ਪੰਜਾਬੀ 'ਚ ਕਹੀਏ ਕੀਟਾਣੂ ਨੇ, ਉਹਨਾਂ ਨੂੰ ਆਪਾਂ ਸ਼ੁਕਰਾਣੂ ਕਹਿ ਸਕਦੇ ਹਾਂ ਨਾਰਮਲ ਭਾਸ਼ਾ ਦੇ ਵਿੱਚ। ਜਦੋਂ ਤੁਹਾਡੇ ਅੰਦਰ ਉਹ ਖਤਮ ਹੋ ਗਏ, ਤੁਸੀਂ ਅੱਜ ਕੱਲ੍ਹ ਦੇਖ ਲਓ ਹਰ ਆਪਾਂ ਘੱਟ ਹਰੇਕ ਤੀਜੇ ਨੌਜਵਾਨ ਦੇ ਨੇ, ਪਰ ਨਿੱਲ ਹਰੇਕ ਪੰਜਵੇਂ ਛੇਵੇਂ ਨੌਜਵਾਨ ਦੇ ਜਿਹੜੇ ਨਿੱਲ ਆ ਰਹੇ ਨੇ। ਐਡੇ ਕੁ ਹਾਲਾਤ ਪੈਦਾ ਹੋ ਗਏ ਆਉਣ ਵਾਲੇ ਸਮੇਂ ਦੇ ਵਿੱਚ, ਪਰ ਇੰਨਾ ਕੁ ਜ਼ਿਆਦਾ ਉਹ ਹੋ ਜਾਊਗਾ। ਤੁਸੀਂ ਅੱਜ ਦੇ ਜਨਰੇਸ਼ਨ ਦੇ ਵਿੱਚ ਦੇਖਿਓ, ਜਿੰਨਾ ਵੀ ਤੁਸੀਂ ਇਹ ਆਪਣੇ ਕਹਿ ਲਓ ਵੀ ਬੱਚੇ ਦੀ ਵਾਰ-ਵਾਰ ਸਫਾਈ ਰੱਖਣ ਦੇ ਜਿਹੜੇ ਲੋਕ ਜ਼ਿਆਦਾ ਕਤਰਾਉਂਦੇ ਨੇ ਵੀ ਵਾਰ-ਵਾਰ ਸਫਾਈ ਅਸੀਂ ਨਹੀਂ ਰੱਖ ਸਕਦੇ, ਬੱਚਿਆਂ ਦੇ ਡਾਇਪਰ ਬਹੁਤ ਯੂਜ਼ ਕਰਦੇ ਨੇ। ਮੈਂ ਅੱਗੇ ਵੀ ਬਹੁਤ ਇੱਕ ਕਿਹਾ ਸੀਗਾ, ਪਰ ਇੱਕ ਵਾਰੀ ਬਹੁਤ ਕਈ ਲੇਡੀਜ਼ ਨੇ ਉਹਦੇ 'ਤੇ ਇਤਰਾਜ਼ ਜਤਾਇਆ ਵੀ ਕਹਿੰਦੇ ਅੱਜ ਦੇ ਸਮੇਂ ਦੇ ਵਿੱਚ ਬੱਚੇ ਪਾਲਣੇ ਔਖੇ ਬਹੁਤ ਨੇ ਜਾਂ ਇਹ ਆ ਜਾਂ ਬਹੁਤ ਤਰ੍ਹਾਂ ਦੀਆਂ ਗੱਲਾਂ। ਪਰ ਜਿਹੜੇ ਤੁਸੀਂ ਅੱਜ ਆਪਣੇ ਬੱਚਿਆਂ ਦੇ ਅੱਜ ਦੇ ਟਾਈਮ ਦੇ ਵਿੱਚ ਡਾਇਪਰ ਯੂਜ਼ ਕਰ ਰਹੇ ਹੋ, ਤੁਸੀਂ ਇਹ ਕਹਿ ਲਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਤੁਹਾਡੇ ਧੀ ਪੁੱਤ ਨੇ ਉਹਨਾਂ ਤੋਂ ਔਲਾਦ ਨਹੀਂ ਪੈਦਾ ਹੋਊਗੀ, ਕਿਉਂਕਿ ਤੁਹਾਡੇ ਉਹ ਬੱਚਿਆਂ ਦੇ ਜਨਨ ਅੰਗਾਂ ਨੂੰ ਹਮੇਸ਼ਾ ਘੁੱਟ ਕੇ ਰੱਖਦੇ ਨੇ ਅਤੇ ਦੂਜਾ ਉਹਨਾਂ ਦੇ ਵਿੱਚ ਕੈਮੀਕਲ ਇੱਦਾਂ ਦੇ ਹੈਗੇ ਨੇ, ਕਿਉਂਕਿ ਉਹ ਤੁਹਾਡੀ ਜਿਹੜੀ ਉਹਨਾਂ ਦੀ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਜਨਨ ਕਿਰਿਆ ਜਿਹੜੀ ਹੈਗੀ ਆ ਉਹ ਇੱਕ ਤਰ੍ਹਾਂ ਦੀ ਖਤਮ ਹੁੰਦੀ ਜਾਵੇਗੀ। ਇਹ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਤੋਂ ਤੁਸੀਂ 10-15 ਸਾਲਾਂ ਦੇ ਵਿੱਚ ਦੇਖਿਓ, ਇਹ ਅਸਲੀਅਤ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਨੂੰ ਨਤੀਜੇ ਬਹੁਤ ਜ਼ਿਆਦਾ ਜਿਹੜੇ ਸਾਹਮਣੇ ਦੇਖਣ ਨੂੰ ਮਿਲਣਗੇ ਜੀ।
ਨਹੀਂ, ਸ਼ੁਕਰਾਣੂ ਕਰਕੇ ਜੀ ਬੱਚਾ ਹੁੰਦਾ ਹੈ? ਸ਼ੁਕਰਾਣੂਆਂ ਕਰਕੇ ਬੱਚਾ ਹੁੰਦਾ ਜੀ?
ਦੇਖੋ ਜੀ, ਜਦੋਂ ਇੱਕ ਔਰਤ ਦੇ ਆਂਡੇ ਦਾ ਔਰ ਸ਼ੁਕਰਾਣੂ ਦਾ ਮੇਲ ਹੋਊਗਾ ਤਦੇ ਜਿਹੜਾ ਹੈਗਾ ਬੱਚਾ ਪੈਦਾ ਹੁੰਦਾ, ਨਹੀਂ ਸ਼ੁਕਰਾਣੂਆਂ ਤੋਂ ਬਿਨਾਂ ਬੱਚਾ ਨਹੀਂ ਪੈਦਾ ਹੋ ਸਕਦਾ। ਹੁਣ ਤੁਸੀਂ ਦੇਖਿਆ ਵੀ ਕਈ ਸਾਡੇ ਕੋਲ ਇੱਦਾਂ ਦੇ ਵੀ ਕੇਸ ਆਉਂਦੇ ਨੇ ਵੀ ਜਿਹੜਾ ਹੈਗਾ ਜਿਹੜਾ ਮੁੰਡਿਆਂ ਦੇ ਵਿੱਚ, ਨੌਜਵਾਨ ਮੁੰਡਿਆਂ ਦੇ ਵਿੱਚ ਜਿਹੜਾ ਉਹਨਾਂ ਦਾ ਵੀਰਜ ਹੈ ਉਹ ਪੂਰਾ ਸ਼ੁੱਕਰ ਧਾਤੂ ਜਿਹਨੂੰ ਕਹਿ ਦਿੰਦੇ ਆਪਾਂ ayurveda ਦੇ ਵਿੱਚ, ਉਹ ਪੂਰਾ ਹੁੰਦਾ, ਪਰ ਫਿਰ ਵੀ ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਸ਼ੁਕਰਾਣੂਆਂ ਦੀ ਕਮੀ ਹੈ। ਉਹ ਸ਼ੁਕਰਾਣੂ ਐਡੀ ਕੁ ਤਾਕਤਵਰ ਚੀਜ਼ ਹੈ ਜਿਹੜੀ ਉਹਦੇ ਨਾਲ ਹੀ ਬੱਚਾ ਪੈਦਾ ਹੋ ਸਕਦਾ। ਪਰ ਇੱਕ ਮਾਡਰਨ ਸਾਇੰਸ ਦੇ ਵਿੱਚ ਕੀ ਮੰਨਿਆ ਜਾਂਦਾ, ਮੰਨਿਆ ਵੀ ਜਾਂਦਾ ਤੇ ਨੌਜਵਾਨਾਂ ਨੂੰ ਗੁੰਮਰਾਹ ਵੀ ਕੀਤਾ ਜਾਂਦਾ ਵੀ ਜਿਨ੍ਹਾਂ ਦੇ ਵੀਰਜ ਨਿਕਲਦਾ ਵੀ ਆ, ਉਹ ਵੀ ਉਹਨਾਂ ਨੂੰ ਵੀ ਡਾਕਟਰ ਇਹ ਕਹਿ ਦਿੰਦੇ ਨੇ ਤੁਹਾਡਾ ਜੀ ਆਪਰੇਟ ਹੋਊਗਾ ਜਾਂ ਤੁਹਾਡੀਆਂ ਨਾੜਾਂ ਬਲੌਕ ਨੇ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਸਾਰੇ ਨੌਜਵਾਨ ਆਪਣਾ ਦਿਮਾਗ ਕਦੇ ਆਪਣੇ ਦਿਮਾਗ ਨੂੰ ਜਿਹੜਾ ਆਪਣਾ ਖੋਪੜ ਆ 1300 ਗ੍ਰਾਮ ਦਾ, ਇਹਨੂੰ ਜ਼ਰੂਰ ਖੋਲ੍ਹਿਆ ਕਰੋ ਜ਼ਰੂਰ। ਅੱਜ ਕੱਲ੍ਹ ਤੁਸੀਂ ਗੂਗਲ 'ਤੇ ਜਿਹੜਾ ਟਾਈਮ ਬਰਬਾਦ ਕਰਦੇ ਹੋ ਜਾਂ YouTube 'ਤੇ ਟਾਈਮ ਬਰਬਾਦ ਕਰਦੇ ਹੋ, ਕਦੇ ਉਹਦੇ ਵਿੱਚ ਦਿਮਾਗ ਸਿਰਫ 10-15 ਮਿੰਟ ਆਪਣੇ ਉਸ ਚੀਜ਼ 'ਤੇ ਸਟੱਡੀ ਜ਼ਰੂਰ ਕਰਿਆ ਕਰੋ ਵੀ ਉਹ ਹੈ ਕੀ ਚੀਜ਼ ਆ। ਕਿਉਂਕਿ ਜੇ ਤੁਹਾਡਾ ਸੀਮਨ ਹੈ ਤਾਂ ਸੀਮਨ ਦੇ ਵਿੱਚ ਹੀ ਸ਼ੁਕਰਾਣੂ ਹੋਣਗੇ, ਨਾ ਕਿ ਉਹ ਜੇ ਤੁਹਾਡਾ ਸੀਮਨ ਬਾਹਰ ਨਿਕਲ ਰਿਹਾ ਤਾਂ ਇਹਦਾ ਮਤਲਬ ਤੁਹਾਡੇ ਜਿਹੜੇ ਸ਼ੁਕਰਾਣੂ ਆ ਉਹ ਸੀਮਨ ਦੇ ਵਿੱਚ ਆਉਣਗੇ। ਇਹਦਾ ਮਤਲਬ ਇਹ ਨਹੀਂ ਵੀ ਹਾਂ ਉਹ ਕੋਈ ਅਲੱਗ ਅੰਡਕੋਸ਼ ਦੇ ਵਿੱਚ ਪਏ ਨੇ ਜਾਂ ਕਿਤੇ ਪਏ ਨੇ। ਪਰ ਅੱਜ ਦੇ ਸਮੇਂ 'ਚ ਡਾਕਟਰ ਪੈਸੇ ਬਣਾਉਣ ਦੇ ਚੱਕਰ 'ਚ ਇੰਨਾ ਕੁ ਨੌਜਵਾਨਾਂ ਨੂੰ ਜਿਹੜਾ ਗੁੰਮਰਾਹ ਕਰ ਰਹੇ ਨੇ ਵੀ ਤੁਹਾਡਾ ਵੀਰਜ ਬੇਸ਼ੱਕ ਨਿਕਲ ਰਿਹਾ ਪਰ ਤੁਹਾਡੇ ਜਿਹੜੇ ਸ਼ੁਕਰਾਣੂ ਅੰਦਰ ਬਲੌਕ ਹੋਏ ਪਏ ਨੇ, ਜਦ ਕਿ ਦਰਅਸਲ ਇਹ 100% ਜਿਹੜੀ ਝੂਠ ਗੱਲ ਹੈ। ਪਰ ਸਾਡੇ ਜਿਹੜੇ ਨੌਜਵਾਨਾਂ ਦੇ ਜਿਹੜੇ ਦਿਮਾਗ ਆ ਉਹ ਬਿਲਕੁਲ ਬੁੱਝ ਹੋਏ ਪਏ ਨੇ, ਉਹ ਆਪਣੇ ਦਿਮਾਗ ਤੋਂ ਕੁਛ ਵੀ ਨਹੀਂ ਸੋਚਦੇ ਇਸ ਚੀਜ਼ ਬਾਰੇ।
ਅੱਛਾ, ਤੇ ਫਿਰ ਸ਼ੁਕਰਾਣੂਆਂ ਦੀ ਤੁਸੀਂ ਕਹਿ ਰਹੇ ਹੋ ਕਿ ਜੇਕਰ ਇਨਸਾਨੀ ਸਰੀਰ 'ਚ ਸ਼ੁਕਰਾਣੂਆਂ ਦੀ ਕਮੀ ਹੋ ਜਾਵੇ ਤਾਂ ਉਹ ਔਲਾਦ ਪੈਦਾ ਕਰਨ ਦੇ ਕਾਬਿਲ ਨਹੀਂ ਰਹਿੰਦਾ।
ਜੀ ਬਿਲਕੁਲ ਜੀ।
ਔਰ ਜਿਹੜੇ ਤੁਸੀਂ ਪਤਾਲੂਆਂ ਦੀ ਗੱਲ ਕੀਤੀ ਹੈ, ਟੈਸਟੀਕਲ ਦੀ ਗੱਲ ਕੀਤੀ ਹੈ, ਵੀ ਇਸ ਕਰਕੇ ਕੁਦਰਤ ਨੇ ਬਾਹਰ ਲਾਏ ਨੇ ਮਰਦਾਂ ਦੇ ਵੀ ਜਿਹੜੇ ਤਾਂ ਕਿ ਅੰਦਰ ਗਰਮੀ ਹੈ ਜਿਹੜੀ ਉਹ ਬਰਦਾਸ਼ਤ ਨਹੀਂ ਕਰ ਸਕਦੇ ਜਿਹੜੇ।
ਜੀ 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 ਬਿਲਕੁਲ।
ਪਰ ਡਾਇਪਰਾਂ ਨਾਲ ਤਾਂ ਫਿਰ ਉਸ ਤੋਂ ਵੱਧ ਗਰਮੀ ਹੋ ਜਾਂਦੀ ਹੈ। ਪਿਸ਼ਾਬ ਜਦੋਂ ਬੱਚਾ ਕਰਦਾ ਹੈ ਤੇ ਉਹਦੇ ਵਿੱਚ ਤਾਂ ਫਿਰ ਹੋਰ ਜ਼ਿਆਦਾ ਗਰਮੀ ਹੋ ਜਾਂਦੀ ਹੈ। ਗਰਮੀ ਦੇ ਨਾਲ ਨਾਲ ਤੇਜ਼ਾਬ ਹੀ ਹੁੰਦਾ ਇੱਕ ਤਰ੍ਹਾਂ ਦਾ ਜਿਹੜਾ ਸਾਡਾ ਸਰੀਰ ਬਾਹਰ ਕੱਢਦਾ। ਇਹ ਕੀ ਗੱਲ ਬਣੀ?
ਦੇਖੋ ਗੱਲ ਤੁਸੀਂ ਇਹ ਦੇਖੋ, ਜਿਹੜਾ ਸਾਡਾ ਪਿਸ਼ਾਬ ਹੈ ਉਹਦੇ ਵਿੱਚ ਅਮੋਨੀਆ ਸਭ ਤੋਂ ਜ਼ਿਆਦਾ ਹੈ।
ਤੁਸੀਂ ਤਾਂ ਅੱਜ ਬਹੁਤ ਵੱਡੀ ਗੱਲ ਕੀਤੀ ਹੈ ਜੀ ਡਾਇਪਰਾਂ ਲਈ।
ਤੁਸੀਂ ਅਮੋਨੀਆ ਗੈਸ ਨੂੰ ਸਿੱਧਾ ਜ਼ਿਆਦਾ ਮਾਤਰਾ ਦੇ ਵਿੱਚ ਸੁੰਘ ਲਓ ਤਾਂ ਤੁਹਾਡੀ ਮੌਤ ਵੀ ਹੋ ਸਕਦੀ ਹੈ। ਠੀਕ ਹੈ ਜੀ, ਇੰਨੀ ਖਤਰਨਾਕ ਹੈ। ਤੁਸੀਂ ਕਦੇ ਵੀ ਵਾਸ਼ਰੂਮ ਦੇ ਵਿੱਚ ਜਾਂਦੇ ਹੋ, ਤੁਹਾਨੂੰ ਉੱਥੋਂ ਸਮੈਲ ਚੜ੍ਹਦੀ ਹੈ, ਕੀ ਆ ਉਹ ਅਮੋਨੀਆ ਜ਼ਿਆਦਾ ਚੜ੍ਹਦਾ। ਤੁਸੀਂ ਇਹ ਦੇਖੋ ਵੀ ਜਦੋਂ ਉਹ ਤੁਹਾਡੇ ਬਾਡੀ ਲਈ ਉਹ ਚੀਜ਼ ਕੈਮੀਕਲ ਆ ਜਿਹੜਾ ਇੰਨਾ ਖਤਰਨਾਕ ਹੈ, ਤਾਂ ਤੁਸੀਂ ਉਹ ਤੁਹਾਡੇ ਜਨਨ ਜਿਹੜੇ ਅੰਗ ਨੇ ਤੁਹਾਡੇ ਇੱਕ ਨਿੱਕੇ ਬੱਚੇ ਦੇ, ਉਹਦੇ ਵਿੱਚ ਸਾਰਾ ਦਿਨ ਤੁਸੀਂ ਦੇਖੋ ਸਵੇਰ ਤੋਂ ਤੁਸੀਂ ਡਾਈਪਰ ਲਾ ਕੇ ਸ਼ਾਮ ਤੱਕ ਆਪਾਂ ਖੋਲ੍ਹਦੇ ਨਹੀਂ ਹੈਗੇ, ਸਾਰਾ ਦਿਨ ਉਸ ਦੇ ਵਿੱਚ ਜਕੜੇ ਰਹਿਣਗੇ। ਤੁਸੀਂ ਇਹ ਦੇਖੋ ਵੀ ਉਹ ਬੱਚੇ ਨੂੰ ਆਪਾਂ ਲਗਭਗ ਇੱਕ ਦਿਨ ਦੇ ਬੱਚੇ ਤੋਂ ਲੈ ਕੇ ਆਪਾਂ ਅੱਜ ਕੱਲ੍ਹ ਲਗਭਗ 4 ਤੋਂ 5 ਸਾਲ ਤੱਕ ਜਿਹੜੇ ਯੂਜ਼ ਕਰਦੇ ਆ ਸਾਡੇ ਘਰਾਂ ਦੇ ਵਿੱਚ ਬੀਬੀਆਂ। ਤੁਸੀਂ ਇਹ ਦੇਖੋ ਵੀ 5 ਸਾਲ ਦੇ ਵਿੱਚ ਤੁਸੀਂ ਇਹ ਦੇਖੋ ਵੀ ਉਹਦੇ ਜਨਨ ਅੰਗਾਂ ਨੂੰ ਕਿੰਨਾ ਕੁ ਜ਼ਿਆਦਾ ਪ੍ਰਭਾਵਿਤ ਕਰ ਦੂਗਾ। ਕੀ ਉਹ ਬੱਚਾ ਆਪਣੇ ਜਦੋਂ ਗ੍ਰਹਿਸਥ ਜੀਵਨ ਦੇ ਵਿੱਚ ਜਾਊਗਾ, ਕੀ ਉਹ ਔਲਾਦ ਪੈਦਾ ਕਰ ਸਕਦਾ? ਕਿਉਂਕਿ ਉਹਦੇ ਤਾਂ ਤੁਸੀਂ ਜਿਹੜੇ ਜਰਨ ਅਸਲੀ ਜਿਹੜੇ ਅੰਦਰ ਵੀਰਜ ਪੈਦਾ ਹੋਣਾ ਸੀ, ਕੀਟਾਣੂ ਪੈਦਾ ਹੋਣ ਸੀ, ਉਹ ਤਾਂ ਤੁਸੀਂ ਉਹਦੇ ਬਚਪਨ ਦੇ ਵਿੱਚ ਹੀ ਖਤਮ ਕਰ ਦਿੱਤੇ, ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਿਨ੍ਹਾਂ ਨੇ ਵੰਸ਼ ਵਧਾਉਣਾ ਜਾਂ ਤੁਹਾਡੀ ਪੀੜ੍ਹੀ ਵਧਾਉਣੀ ਆ, ਉਹ ਤੋਂ ਤੁਸੀਂ ਬਚਪਨ ਦੇ ਵਿੱਚ ਉਹਦਾ ਖਤਮ ਕਰਤਾ। ਬਾਅਦ ਦੇ ਵਿੱਚ ਆਪਾਂ ਫਿਰ ਤੁਹਾਨੂੰ ਡਾਕਟਰ, ਜਦੋਂ ਤੁਸੀਂ ਡਾਕਟਰ ਕੋਲ ਅਸੀਂ ਵੀ ਪੁੱਛਦੇ ਹਾਂ, ਸਵਾਲ ਕਰਦੇ ਹਾਂ ਵੀ ਤੁਹਾਡੇ ਬੱਚੇ ਨੇ ਕੋਈ ਬਚਪਨ ਦੇ ਵਿੱਚ ਦਵਾਈਆਂ ਖਾਧੀਆਂ ਜਾਂ ਤੁਹਾਡੇ ਬੱਚੇ ਨੂੰ ਕੋਈ ਬਿਮਾਰੀ ਸੀ, ਲੰਬਾ ਸਮਾਂ ਕੋਈ ਦਵਾਈ ਖਾਂਦਾ ਰਿਹਾ, ਪਰ ਉੱਥੇ ਕਈ ਜਿਹੜੇ ਹੈਗੇ ਆ ਮਾਂ-ਬਾਪ ਫਿਰ ਵੀ ਆ ਕੇ ਕਹਿੰਦੇ ਨੇ ਵੀ ਨਾ, ਸਾਡੇ ਬੱਚੇ ਨੇ ਕੋਈ ਇੱਦਾਂ ਦੀ ਦਵਾਈ ਨਹੀਂ ਖਾਧੀ ਬਚਪਨ ਦੇ ਵਿੱਚ, ਨਾ ਕੋਈ ਇੱਦਾਂ ਦੀ ਘਟਨਾ ਹੋਈ, ਨਾ ਕੋਈ ਸੱਟ ਲੱਗੀ। ਤੁਸੀਂ ਇਹ ਦੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹ ਚੀਜ਼ਾਂ ਜਿਹੜੀਆਂ ਬਹੁਤ ਜ਼ਿਆਦਾ ਇਨਸਾਨ ਦੇ ਉੱਤੇ ਜਿਹੜੀਆਂ ਹਾਵੀ ਹੋਣਗੀਆਂ, ਜਿਹੜੀਆਂ ਅੱਜ ਅਸੀਂ ਉਹਨਾਂ ਨੂੰ ਬਹੁਤ ਲਾਈਟਲੀ, ਬਹੁਤ ਜਿਹੜਾ ਨਰਮ ਲੈ ਰਹੇ ਹਾਂ, ਪਰ ਆਉਣ ਵਾਲੇ ਸਮੇਂ 'ਚ ਉਹਦੇ ਨਤੀਜੇ ਬਹੁਤ ਜ਼ਿਆਦਾ ਮਾੜੇ ਨਿਕਲਣਗੇ।
ਜੀ ਜੀ ਜੀ। ਅੱਛਾ, ਤੇ ਫਿਰ vaid ਜੀ, ਤੁਸੀਂ ਕਹਿ ਰਹੇ ਹੋ ਕਿ ਜਿਹੜਾ ਲਾਈਫ ਸਟਾਈਲ ਹੈਗਾ, ਸ਼ੁਕਰਾਣੂਆਂ ਦੀ ਕਮੀ, ਇਹਦਾ ਇੱਕ ਬਹੁਤ ਵੱਡਾ ਇੰਪੈਕਟ ਹੈਗਾ ਸਾਡੇ ਲਾਈਫ ਸਟਾਈਲ ਦਾ, ਤੇ ਤੁਸੀਂ ਤਾਂ ਇਹ ਦਾਅਵਾ ਕਰਦੇ ਹੋ ਵੀ ਕੁਦਰਤ ਕੋਲ ਹਰ ਚੀਜ਼ ਦਾ ਹੱਲ ਹੈ, ਫਿਰ ਇਸ ਚੀਜ਼ ਦਾ ਹੱਲ ਹੈ ਘੱਟ ਸ਼ੁਕਰਾਣੂਆਂ ਦੀ ਕਮੀ ਦਾ? ਦੇਸੀ ਹੱਲ ਕਹਿ ਰਿਹਾ, ਦਵਾਈਆਂ ਗੋਲੀਆਂ ਵਾਲਾ ਨਹੀਂ ਜੀ vaid ਜੀ।
ਨਹੀਂ ਨਹੀਂ ਨਹੀਂ, ਗੋਲੀਆਂ ਨਹੀਂ ਜੀ, ਆਪਾਂ ਦੇਸੀ ਹੱਲੇ ਦੱਸਾਂਗੇ। ਨੌਜਵਾਨ ਜਿਹੜੇ ਤੁਸੀਂ ਇਹ ਕਹਿ ਲਓ ਵੀ ਸਾਨੂੰ ਨੌਜਵਾਨ ਕਈ ਵਾਰੀ ਇਹ ਕਹਿੰਦੇ ਆ ਕਿ ਵੀ ਅਸੀਂ ਘੱਟ ਘੱਟ 7 7 8 8 8 ਜਗ੍ਹਾ ਦਾ 8 8 ਵੈਦਾਂ ਕੋਲ ਹੁਣ ਤੱਕ 10 10 ਜਗ੍ਹਾ ਜਾਇਆ ਏ, ਜਿਹੜਾ ਸਾਡਾ ਹੱਲ ਨਹੀਂ ਹੋਇਆ, ਵਿਆਹ ਨੂੰ ਵੀ 10 10 ਸਾਲ ਹੋ ਗਏ। ਉਹਨਾਂ ਨੂੰ ਆਪਾਂ ਦੱਸਾਂਗੇ ਵੀ ਘਰੇ ਬਹਿ ਕੇ ਤੁਸੀਂ ਇੰਨੀ ਕੁ ਤਾਂ ਮਿਹਨਤ ਕਰ ਸਕਦੇ ਹੋ ਵੀ ਬੰਦਾ ਘਰੇ ਬਹਿ ਕੇ ਆਪ ਉਸ ਚੀਜ਼ ਨੂੰ ਬਣਾ ਕੇ ਖਾ ਤਾਂ ਸਕਦਾ। ਜੇ ਬੰਦਾ ਹੁਣ ਮੰਨ ਲਓ ਵੀ ਧੱਕੇ ਖਾ ਲਏ ਉਸ ਬੰਦੇ ਨੇ, ਤਾਂ ਘਰੇ ਬਹਿ ਕੇ ਉਸ ਚੀਜ਼ ਨੂੰ ਕਰ ਲਵੇ ਤਾਂ ਕੁਦਰਤ ਜ਼ਰੂਰ ਉਸ ਚੀਜ਼ ਦਾ ਫਲ ਪਾ ਸਕਦੀ ਹੈ, ਜ਼ਰੂਰ ਤੁਹਾਡਾ ਹੱਲ ਹੋ ਸਕਦਾ। ਉਹ ਆਪਾਂ ਦੱਸਦੇ ਹਾਂ ਵੀ ਤੁਸੀਂ ਕੀ ਕਰਨਾ। ਤੁਸੀਂ ਪਿਓਰ ਪਿੰਡਾਂ ਦੇ ਵਿੱਚੋਂ ਦੇਸੀ ਮੁਰਗੀ ਹੈ ਜਿਹੜੀ ਪਿਓਰ, ਜਿਹੜੀ ਰੂੜੀ 'ਤੇ ਚੁਗਦੀ ਹੈ, ਇਹ ਨਹੀਂ ਹੈਗਾ ਵੀ ਇੱਕ ਫਾਰਮੀ ਆਂਡਾ ਹੁੰਦਾ ਉਹਦੇ 'ਚ ਵੀ ਦੇਸੀ ਮੁਰਗੀਆਂ ਰੱਖੀਆਂ ਹੋਈਆਂ ਉਹਨਾਂ ਨੇ, ਇਹ ਨਹੀਂ, ਜਿਹੜੀ ਜੀਵ ਜੰਤੂ ਖਾਂਦੀ ਹੈ ਤੁਹਾਡੀ ਰੂੜੀ ਦੇ ਉੱਤੋਂ ਚੁੱਕ ਕੇ, ਜਿਹਨੇ ਕੀੜੇ ਮਕੌੜੇ ਖਾਣੇ ਆ, ਉਹਦੇ ਤੁਸੀਂ ਆਂਡੇ ਲੈਣੇ ਆ। ਤੁਸੀਂ ਲਗਭਗ 4 ਆਂਡੇ ਡੇਲੀ ਦੇ ਲੈਣੇ ਆ। ਉਹ ਲੈਣੇ ਕਿਵੇਂ ਆ ਤੁਹਾਨੂੰ ਉਹ ਦੱਸਦੇ ਆ। ਤੁਸੀਂ ਆਂਡੇ ਉਬਾਲ ਕੇ ਉਹਦੀ ਸਿਰਫ ਜਰਦੀ ਕੱਢਣੀ ਹੈ, ਜਿਹਨੂੰ ਯੋਕ ਕਹਿ ਦਿੰਦੇ ਆਪਾਂ, ਜਰਦੀ ਕੱਢਣੀ ਹੈ। ਜਰਦੀ ਕੱਢ ਦੇਸੀ ਮੁਰਗੀ ਦੇ ਆਂਡੇ ਲੈਣੇ ਆ ਜੀ, ਪਿਓਰ ਦੇਸੀ ਮੁਰਗੀ ਦੇ ਆਂਡੇ, ਠੀਕ ਹੈ ਜੀ।
ਇਹ ਦੇਸੀ ਮੁਰਗੇ ਦੇ ਅੰਡੇ ਨੇ? ਅੱਛਾ,
ਉਹਦੀ ਤੁਸੀਂ ਜ਼ਰਦੀ ਕੱਢ ਲੈਣੀ ਹੈ।
ਠੀਕ ਹੈ।
ਜ਼ਰਦੀ ਕੱਢ ਕੇ ਤੁਸੀਂ 4 ਆਂਡਿਆਂ ਦੀ ਜ਼ਰਦੀ ਕੱਢਣੀ ਹੈ। 4 ਆਂਡਿਆਂ ਦੀ ਜ਼ਰਦੀ ਕੱਢ ਕੇ ਚਾਰੇ ਲੌਂਗ ਲੈਣੇ ਆ ਤੁਸੀਂ ਡੇਲੀ, ਚੰਗੀ ਵਧੀਆ ਜਿਹਦੀ ਵਧੀਆ ਡੋਡੀ ਐ ਲੌਂਗ ਦੀ, ਉਹ ਲੌਂਗ ਲੈਣਾ, ਠੀਕ ਹੈ ਜੀ, ਕੁਆਲਿਟੀ ਵਾਲਾ ਲੌਂਗ।
ਅੱਛਾ, ਕੁਆਲਿਟੀ ਵਾਲਾ ਲੌਂਗ।
ਇਹ ਨਹੀਂ ਹੈਗਾ ਵੀ ਹਾਂ ਅੱਧੇ ਲੌਂਗ ਇਹ ਵੀ ਹੁੰਦੇ ਆ ਜਿਹਨਾਂ 'ਚੋਂ ਰਸਾ ਕੱਢਿਆ ਹੋਇਆ ਹੁੰਦਾ ਨਿਚੋੜ ਕੇ।
ਜੀ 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 ਜੀ।
4 ਤੁਸੀਂ ਲੌਂਗ ਲੈ ਲੈਣੇ ਆ ਵਧੀਆ, ਜਿਹਦੀ ਐਨ ਪਿਓਰ ਜਿਹੜੀ ਡੋਡੀ ਹੈ ਜਿਹਦੀ। 4 ਲੌਂਗ ਲੈ ਕੇ 4 ਤੁਸੀਂ ਜਰਦੀਆਂ ਕੱਢ ਕੇ ਰੋਜ਼ ਦੀਆਂ ਖਾਣੀਆਂ, ਉੱਤੋਂ ਗਰਮ ਪਾਣੀ ਦਾ ਜਿਹੜਾ ਗਰਮ ਦੁੱਧ ਦਾ ਗਲਾਸ ਪੀਣਾ ਉੱਤੋਂ। ਪਰ ਪੀ ਕੇ ਫਿਰ ਇਹ ਨਹੀਂ ਹੈਗਾ ਫਿਰ ਅੱਧਾ ਪੌਣਾ ਘੰਟਾ ਸੈਰ ਕਰਕੇ ਆਓ, ਜਾਂ ਤੁਸੀਂ 5-7 ਕਿਲੋਮੀਟਰ ਸਾਈਕਲ ਚਲਾ ਕੇ ਆਓ, ਜਾਂ ਫਿਰ ਮਾਰੋ 50-60 ਬੈਠਕਾਂ। ਫਿਰ ਆਪਾਂ ਦੇਖਦੇ ਹਾਂ ਵੀ ਕਿਹਦੇ ਸ਼ੁਕਰਾਣੂ ਨਹੀਂ ਵੱਧਦੇ, ਜਿਹਦੇ ਨਿੱਲ ਵੀ ਆ ਉਹਦੇ ਵਧਣ ਲੱਗ ਜਾਣਗੇ। 2 ਕੁ ਮਹੀਨੇ ਬਾਅਦ ਬੰਦਾ ਆਪਣਾ ਟੈਸਟ ਕਰਾ ਕੇ ਦੇਖ ਸਕਦਾ ਵੀਰ ਜੀ ਵੀ 2 ਕੁ ਮਹੀਨੇ ਬਾਅਦ ਜੇ ਤੁਹਾਡੇ 2 ਮਹੀਨੇ ਬਾਅਦ 2% ਵੀ ਸ਼ੁਕਰਾਣੂ ਆਉਂਦੇ ਆ ਤਾਂ ਸਮਝੋ ਵੀ ਤੁਸੀਂ ਘਰ ਬਹਿ ਕੇ ਆਪਣੇ ਸ਼ੁਕਰਾਣੂ ਵਧਾ ਸਕਦੇ ਆ। ਫਿਰ ਚਾਹੇ 6 ਮਹੀਨੇ ਲੱਗ ਜਾਣ, ਫਿਰ ਤੁਸੀਂ ਜਦੋਂ ਫ੍ਰੀ ਵਾਲੀ ਚੀਜ਼ ਨਾਲ ਘਰੇ ਬਹਿ ਕੇ ਵਧਾਉਣ, ਫਿਰ ਤਾਂ ਚਾਹੇ ਤੁਹਾਡੇ 6 ਮਹੀਨੇ ਚਾਹੇ 8 ਮਹੀਨੇ ਲੱਗ ਜਾਣ, ਪਰ ਵਧਣਗੇ ਜ਼ਰੂਰ।
ਅੱਛਾ, ਤੇ ਇਹ ਸਾਨੇ ਚਾਰ ਡੋਡੀ ਵਾਲੇ ਲੌਂਗ ਕੀ ਕਮਾਲ ਹੈ?
ਡੋਡੀ ਵਾਲੇ ਲੌਂਗ ਲੈਣੇ ਆ।
ਡੋਡੀ ਵਾਲੇ ਲੌਂਗ ਕੀ ਨੇ ਜੀ?
ਦੇਖੋ, ਤੁਸੀਂ ਇਹ ਕਹਿ ਲਓ ਵੀ ਇੱਕ ਤਰ੍ਹਾਂ ਦਾ ਆਪਣੇ ਆਪਾਂ ਹੁਣ ਕਹੀਏ, ਆਪਾਂ ਕਿਸੇ ਚੀਜ਼ ਨੂੰ ਨਹੀਂ ਸ਼ਰਮ ਮੰਨ ਕੇ ਕਹਿ ਸਕਦੇ ਹਾਂ ਵੀ ਕੁਦਰਤ ਨੇ ਜਿਹੜੀ ਚੀਜ਼ ਬਣਾਈ ਹੈ ਉਹ ਸਾਡਾ ਜਿਵੇਂ ਲਿੰਗ ਹੈ ਇਨਸਾਨ ਦਾ, ਜੇ ਹਰੇਕ ਚੀਜ਼ ਹੈ। ਹੁਣ ਅਖਰੋਟ ਹੈ, ਉਹਦੀ ਸ਼ੇਪ ਤੁਸੀਂ ਦੇਖ ਲਓ ਬਦਾਮ ਵਰਗੀ ਹੈ, ਠੀਕ ਹੈ ਜੀ। ਉਹ ਨਹੀਂ, ਅਖਰੋਟ ਦੀ ਜਿਹੜੀ ਹੈਗੀ ਹੈ ਸ਼ੇਪ ਉਹ ਸਾਡੇ ਦਿਮਾਗ ਵਰਗੀ ਹੈ, ਉਹ ਸਾਡੇ ਸਭ ਤੋਂ ਵੱਧ ਸਾਡੇ ਦਿਮਾਗ ਲਈ ਫਾਇਦੇਮੰਦ ਹੈ, ਠੀਕ। ਇਸੇ ਕਰਕੇ ਇਹਨੂੰ ਮੰਨਿਆ ਜਾਂਦਾ ਵੀ ਸਭ ਤੋਂ ਵੱਧ ਸਾਡੇ ਇਹ ਸ਼ੁਕਰਾਣੂਆਂ 'ਤੇ ਕੰਮ ਕਰਦਾ, ਔਰ ਸਾਡਾ ਤਜਰਬਾ ਵੀ ਇਸ ਚੀਜ਼ ਦਾ ਕਰਿਆ ਹੋਇਆ। ਬਹੁਤ ਕਮਾਲ ਦੀ ਚੀਜ਼ ਆ। ਪਰ ਖਾਣਾ ਤੁਸੀਂ ਇਹਨੂੰ ਦੇਸੀ ਮੁਰਗੀ ਦਾ ਜਿਹੜਾ ਅੰਡਾ ਉਹਦੀ ਯੋਕ ਨਾਲ, ਉਹਦੀ ਜਰਦੀ ਜਿਹਨੂੰ ਕਹਿ ਦਿੰਦੇ ਆਪਾਂ, ਜਰਦੀ ਦੇ ਨਾਲ ਹੀ ਖਾਣਾ ਚੱਬ ਕੇ, ਉੱਤੋਂ ਗਰਮ ਗਰਮ ਦੁੱਧ ਪੀਣਾ ਅਤੇ ਉਹ ਦੁੱਧ ਪੀਣ ਤੋਂ ਬਾਅਦ ਵਰਜਿਸ਼ ਕਰਨੀ ਹੈ। ਇਹ ਨਹੀਂ ਹੈਗਾ ਬੈਠ ਜਾਣਾ। ਜਿਹੜਾ ਬੰਦਾ ਬੈਠੂਗਾ, ਜਿਹੜਾ ਬੰਦਾ ਕਹਿੰਦਾ ਵੀ ਅਸੀਂ ਇਹ ਖਾ ਵੀ ਲਏ ਪਰ ਸਾਨੂੰ ਫਾਇਦਾ ਨਹੀਂ ਹੋਇਆ, ਉਸ ਬੰਦੇ ਨੂੰ ਨਹੀਂ ਫਾਇਦਾ ਹੋਊਗਾ ਜਿਹੜਾ ਇਹਨੂੰ ਹਜ਼ਮ ਨਹੀਂ ਕਰੂਗਾ।
ਅੱਛਾ, ਮਤਲਬ 4 ਲੌਂਗ ਅਸੀਂ ਇਕੱਠੇ ਕਰ ਲਏ ਤੇ ਇਹ ਜ਼ਰਦੀ ਹੈਗੀ ਹੈ ਦੇਸੀ ਮੁਰਗੀ ਦੀ ਜਿਹੜੀ ਜ਼ਰਦੀ ਹੈਗੀ ਹੈ, ਦੇਸੀ ਮੁਰਗੀ ਜਿਹੜਾ ਆਂਡਾ ਦਿੰਦੀ ਹੈ ਉਹਦੀ ਜ਼ਰਦੀ ਹੈ ਇਹ।
ਜੀ। ਅੰਡੇ ਦੀ ਜਰਦੀ।
ਇਹਨੂੰ ਇਸੇ ਤਰੀਕੇ ਨਾਲ ਮਤਲਬ ਐਵੇਂ ਹੀ ਖਾ ਲੈਣਾ ਜੀ, ਫਿਰ ਖਾਣ ਦਾ ਤਰੀਕਾ ਕੀ ਹੈ?
ਤੁਸੀਂ ਦੇਖੋ, ਲੌਂਗਾਂ ਨੂੰ ਤੁਸੀਂ ਚਾਰ ਨੂੰ ਰਗੜ ਜਾਓ ਬਸ, ਜਦ ਨੌਜਵਾਨ ਆ ਤੁਸੀਂ ਮੂੰਹ 'ਚ ਇਹਨੂੰ ਚੱਬ ਕੇ।
ਪਰ ਸਰ ਕੌੜਾ, ਇਹ ਤਾਂ ਲੋਕ ਕਹਿੰਦੇ ਕੌੜਾ ਬੜਾ ਹੁੰਦਾ, ਤੁਸੀਂ ਕੀ ਦੱਸ ਰਹੇ ਹੋ?
ਦੇਖੋ, ਮਿੱਠੀਆਂ ਚੀਜ਼ਾਂ ਕਦੇ ਫਾਇਦਾ ਨਹੀਂ ਕਰਦੀਆਂ, ਚਾਹੇ ਬਾਪੂ ਦੀਆਂ ਗਾਲਾਂ ਚਾਹੇ ਦਵਾਈਆਂ, ਕੌੜੀਆਂ ਹੀ ਫਾਇਦਾ ਕਰਦੀਆਂ। ਜਿਹੜੇ ਲੋਕਾਂ ਨੂੰ ਮਿੱਠਾ ਪਸੰਦ ਹੈ ਉਹ ਕਦੇ ਤੁਹਾਨੂੰ ਤੰਦਰੁਸਤ ਨਹੀਂ ਮਿਲਣਗੇ, ਉਹ ਬਿਮਾਰੇ ਮਿਲਣਗੇ ਜੀ। ਉਹ ਕਿਸੇ ਪਾਸੇ ਨੂੰ ਆ, ਚਾਹੇ ਜਦ ਆਪਾਂ ਨੇ ਫਾਇਦਾ ਕਰਾਉਣਾ, ਆਪਣੀ ਸਿਹਤ ਦਾ ਸਵਾਲ ਆ ਗਿਆ, ਤਾਂ ਉੱਥੇ ਕੌੜੀਆਂ ਚੀਜ਼ਾਂ ਨੇ ਫਾਇਦਾ ਕਰਨਾ।
ਅੱਛਾ,
ਜੇ ਤੁਸੀਂ ਚਮੜੀ ਦੇ ਰੋਗ ਨੂੰ ਲੈ ਲਓ, ਸਭ ਤੋਂ ਵੱਧ ਤੁਹਾਡੇ ਚਮੜੀ ਦੇ ਰੋਗ ਨੂੰ ਨਿੰਮ ਫਾਇਦਾ ਕਰਦੀ ਹੈ, ਜਿਹੜੀ ਸਭ ਤੋਂ ਵੱਧ ਕੌੜੀ ਲੱਗਦੀ ਹੈ। ਹੋਰ ਤੁਸੀਂ ਮਿੱਠੀਆਂ ਦਵਾਈਆਂ ਜਿੰਨੀਆਂ ਮਰਜ਼ੀ ਚਮੜੀ ਦੇ ਰੋਗਾਂ 'ਚ ਖਾ ਲਿਓ, ਕਦੇ ਫਾਇਦਾ ਨਹੀਂ ਕਰਨਗੀਆਂ। ਇਹ ਕਾਰਨ ਹੈ ਵੀ ਜਦੋਂ ਅਸੀਂ ਫਾਇਦਾ ਲੈਣਾ ਫਿਰ ਸਾਨੂੰ ਕੌੜੀਆਂ ਚੀਜ਼ਾਂ ਜਿਹੜੀਆਂ ਚੱਬਣੀਆਂ ਪੈਣਗੀਆਂ।
ਚਲੋ ਅਸੀਂ ਇਹਦੇ ਵਿੱਚ ਇੱਕ ਡੋਡੀ ਵਾਲਾ ਲੌਂਗ ਹੈਗਾ। ਡਾਕਟਰ ਸਾਹਿਬ ਨੇ ਕਿਹਾ ਕਿ ਜਿਹੜਾ ਲੌਂਗ ਦਾ ਤੁਸੀਂ ਖਾਸ ਕਰਕੇ ਖਿਆਲ ਰੱਖਣਾ ਹੈ, ਇਹ ਡੋਡੀ ਵਾਲਾ ਲੌਂਗ ਯਾਨੀ ਕਿ ਕੁਆਲਿਟੀ ਲੌਂਗ ਹੋਵੇ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦਿਖਾ ਰਿਹਾ, ਇਹ ਲੌਂਗ ਹੈਗਾ। ਇਹ ਲੌਂਗ ਨੂੰ ਅਸੀਂ ਮਤਲਬ ਚਾਰ ਹੀ ਅਸੀਂ ਲੌਂਗ ਮੂੰਹ 'ਚ ਖਾ ਲਏ ਜੀ ਰਗੜ ਤੇ।
ਮੂੰਹ 'ਚ ਖਾ ਕੇ ਉੱਤੋਂ ਚਾਰ ਤੁਸੀਂ ਜਿਹੜੀਆਂ ਮੁਰਗੀ ਦੇ ਅੰਡੇ ਦੀਆਂ ਚਾਰ ਜਰਦੀਆਂ ਕੱਢ ਕੇ ਲੈਣੀਆਂ ਇੱਕ ਦਿਨ 'ਚ, ਠੀਕ ਹੈ। ਪਰ ਉਹਨੂੰ ਬੰਦਾ ਹਜ਼ਮ ਕਰਨ ਵਾਲਾ ਵੀ ਹੋਣਾ ਚਾਹੀਦਾ। ਹੁਣ ਸ਼ਹਿਰੀ ਬੰਦੇ ਆ ਜਿਹੜੇ ਖਾ ਕੇ ਆਫਿਸ ਜਾ ਕੇ ਬਹਿ ਗਏ, ਫਿਰ ਉਹ ਕਹਿਣਗੇ ਸਾਨੂੰ ਜਾਂ ਤਾਂ ਜੀ ਟੱਟੀਆਂ ਲੱਗ ਗਈਆਂ, ਜਾਂ ਸਾਨੂੰ ਉਲਟੀ ਆਉਣ ਨੂੰ ਹੁੰਦਾ, ਜਾਂ ਸਾਡੇ ਢਿੱਡ 'ਚ ਭਾਰਾਪਨ ਹੁੰਦਾ
ਮਤਲਬ ਇਹ ਪੋਸੀਬਲ ਹੈਗਾ ਡਾਕਟਰ ਸਾਹਿਬ? ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਵਾਂ ਕਿ ਅਸੀਂ ਇੱਕ ਲੌਂਗ ਖਾ ਲਈਏ ਜਿਸ ਤਰੀਕੇ ਨਾਲ, ਉਸ ਤੋਂ ਬਾਅਦ ਇੱਕ ਜ਼ਰਦੀ ਦਾ ਪੀਸ ਲੈ ਲਈਏ,
ਜੀ, ਇਹ ਖਾ ਲਈਏ, ਉਸ ਤੋਂ ਬਾਅਦ 2 ਘੁੱਟ ਦੁੱਧ ਦੇ ਪੀ ਲਓ ਗਰਮ, ਨਾਲ ਨਾਲ ਤੁਸੀਂ ਇੱਦਾਂ ਇੱਦਾਂ ਖਾਈ ਜਾਓ।
ਠੀਕ ਹੈ,
ਜਿਹੜੇ ਬੰਦੇ ਨੂੰ ਔਖਾ ਲੱਗਦਾ ਵੀ ਖਾਣਾ
ਨਹੀਂ ਰੈਸਟ ਕਰਕੇ ਦੋ ਦੋ ਕਰਕੇ ਵੀ ਸ਼ਿਫਟਾਂ 'ਚ ਖਾ ਸਕਦੇ ਹਾਂ ਕਹਿਣ?
ਨਹੀਂ, ਸ਼ਿਫਟਾਂ 'ਚ ਖਾ ਸਕਦੇ ਆ, ਜਾਣਾ ਤਾਂ ਉਸੇ ਪੇਟ ਦੇ ਅੰਦਰ ਆ, ਉਹ ਇੰਨਾ ਕੁ ਗਲਾਸ ਦੇ ਵਰਗਾ ਹੈ, ਉਸੇ ਪੇਟ ਦੇ ਅੰਦਰ ਜਾਣਾ, ਚਾਹੇ ਰੁਕ ਰੁਕ ਕੇ ਖਾ ਲਓ, ਜਾਣਾ ਤਾਂ ਉਸੇ ਮਿੱਧੇ 'ਚ ਆ ਤੁਹਾਡੇ 'ਚ, ਉੱਥੇ ਜਾ ਕੇ ਅਮਾਸ਼ਾ।
ਅੱਛਾ, ਨਹੀਂ ਬਹੁਤ ਵਾਰ ਹੁੰਦਾ ਜੀ ਜ਼ਰਦੀ ਵੀ ਬੜੀ ਗਰਮ ਹੈ ਤੇ ਲੌਂਗ ਵੀ ਬੜਾ ਗਰਮ ਹੈ, ਉਸ ਤੋਂ ਗਰਮ ਗਰਮ ਦੁੱਧ।
ਸਰ, ਗਰਮੀ ਨੇ ਹੀ ਫਿਰ ਰੰਗ ਦਿਖਾਉਣਾ, ਗਰਮੀ ਠੰਡਕ ਨੇ ਰੰਗ ਨਹੀਂ ਦਿਖਾਉਣਾ ਹੈਗਾ।
ਅੱਛਾ,
ਫਿਰ ਉਸ ਚੀਜ਼ ਨੇ ਤਾਂ ਸੇਕ ਕੱਢਣਾ ਆਪਣੇ ਸਰੀਰ ਦੇ ਵਿੱਚੋਂ। ਤੁਸੀਂ ਇੱਕ ਲੌਂਗ ਖਾ ਕੇ ਕਦੇ ਵੀ ਗਰਮ ਪਾਣੀ ਪੀ ਲਿਓ, ਤੁਹਾਨੂੰ ਜੇ ਠੰਡ ਲੱਗਦੀ ਹੈ ਨਾ ਦਸੰਬਰ ਦੇ ਮਹੀਨੇ 'ਚ, ਤੁਸੀਂ ਕੋਟੀ ਲਾ ਕੇ ਛੱਡ ਦੋਗੇ, ਇੰਨੀ ਉਹ ਸੇਕ ਕੱਢ ਦਿੰਦਾ। ਕਿਉਂਕਿ ਇਹ ਸੇਕ ਤੁਸੀਂ ਇਹ ਦੇਖੋ, ਪਿੱਤ ਵਾਲੇ ਜਿਹੜੇ ਬੰਦਿਆਂ ਦੇ, ਨੌਜਵਾਨਾਂ ਦੀ ਪਿੱਤ ਜ਼ਿਆਦਾ ਵੱਧਦੀ ਆ, ਉਹਨੂੰ ਤੁਸੀਂ ਖਾਲੀ ਪੇਟ ਲੌਂਗ ਖਿਲਾਉਣਾ ਸ਼ੁਰੂ ਕਰ ਦਿਓ। ਤੁਸੀਂ ਇਹ ਕਹਿ ਲਓ ਵੀ ਇਹ ਲੌਂਗ ਦੀ ਗਰਮੀ ਤੁਹਾਡੀ ਪਿੱਤ ਦੀ ਗਰਮੀ ਨੂੰ ਖਤਮ ਕਰ ਦੂਗੀ। 15 ਦਿਨ ਖਾ ਕੇ ਦੇਖ ਲਿਓ, ਇੰਨੀ ਕਮਾਲ।
ਮਤਲਬ ਜਿਵੇਂ ਜਿਵੇਂ ਕਹਿੰਦੇ ਨੇ ਜੀ ਲੋਹੇ ਨੂੰ ਲੋਹਾ ਕੱਟਦਾ।
ਲੋਹਾ ਜਿਵੇਂ ਲੋਹੇ ਨੂੰ ਲੋਹਾ ਕੱਟਦਾ, ਤਾਂ ਸੇਮ ਉਹ ਕਹਿ ਲਓ ਵੀ ਗਰਮੀ ਨੂੰ ਗਰਮੀ ਮਾਰਦੀ ਹੈ ਤੇ ਜ਼ਹਿਰ ਨੂੰ ਜ਼ਹਿਰ ਮਾਰਦੀ ਹੈ, ਉਹ ਕੰਮ ਹੈ ਜੀ। ਜੀ
ਜੀ ਜੀ ਜੀ। ਅੱਛਾ, ਤੇ ਇਹ ਤਾਂ ਨਹੀਂ ਹੈਗਾ ਜੀ ਵੀ ਛੇਤੀ ਸ਼ੁਕਰਾਣੂ ਵਧਾਉਣ ਦੇ ਚੱਕਰ 'ਚ ਅਸੀਂ ਆਪਣੀ ਡਾਈਟ ਵਧਾ ਲਈਏ, 4 ਤੋਂ ਵੱਧ ਜ਼ਰਦੀਆਂ ਲੈ ਲਈਏ, 4 ਤੋਂ ਵੱਧ ਲੌਂਗ ਲੈ ਲਈਏ ਵੀ ਫਟਾਫਟ ਸਾਡੇ ਸ਼ੁਕਰਾਣੂ ਵੱਧ ਜਾਣ? ਬਹੁਤ ਵਾਰ ਹੁੰਦਾ ਜੀ ਇਮੋਸ਼ਨਲ ਹੋਇਆ ਬੰਦਾ।
ਨਹੀਂ, ਇੱਦਾਂ ਕਦੇ ਨਹੀਂ ਹੁੰਦਾ ਹੁੰਦਾ ਜੀ। ਤੁਸੀਂ ਦੇਖੋ ਵੀ ਜਿੰਨੀ ਕੁ ਸਾਡੀ ਬਾਡੀ ਨੂੰ ਲੋੜ ਹੈ, ਉਹਨੇ ਉਨਾ ਕੁ ਹਜ਼ਮ ਕਰ ਪਾਉਣਾ। ਇਹ ਨਹੀਂ ਹੈਗਾ ਵੀ ਤੁਸੀਂ 4 ਦੀ ਜਗ੍ਹਾ 8 ਕਰ ਲਓ, 8 ਦੀ ਜਗ੍ਹਾ 16 ਕਰ ਲਓ, ਵੀ ਮੈਂ ਤਾਂ ਹੋਰ 4 ਘੰਟੇ ਵਰਜਿਸ਼ ਕਰ ਲੂੰਗਾ। ਨਹੀਂ, ਪਰ ਜਿੰਨਾ ਤੁਹਾਡੇ ਲੀਵਰ ਨੇ ਇੱਕ ਦਿਨ 'ਚ ਪਚਾਉਣਾ, ਉਹਨੇ ਉਨਾ ਹੀ ਪਚਾਉਣਾ, ਨਾ ਕਿ ਤੁਸੀਂ ਇਹਨੂੰ ਇਹ ਨਹੀਂ ਕਦੇ ਹੋ ਸਕਦਾ। ਬਹੁਤ ਤੁਹਾਨੂੰ ਡਾਕਟਰ ਇਹ ਵੀ ਕਹਿੰਦੇ ਆ ਵੀ ਅਸੀਂ ਟੀਕਾ ਲਾ ਦਿੰਦੇ ਹਾਂ, ਉਹ ਪਤਾ ਨਹੀਂ ਕਿਸ ਕਿਸ ਤਰ੍ਹਾਂ ਦੇ ਟੀਕੇ ਲਾਈ ਜਾਂਦੇ ਨੇ ਵੀ ਅਸੀਂ ਟੀਕਾ ਲਾ ਕੇ ਟੀਕੇ ਲਾਉਂਦੇ ਨੇ, ਉਹਨੂੰ ਬੂਸਟ ਕਰਦੇ ਨੇ, ਤੁਹਾਨੂੰ ਕੈਟਾਲਿਸਟ ਦਿੰਦੇ ਨੇ, ਇੱਕ ਤਰ੍ਹਾਂ ਦਾ ਸਟੀਰੋਇਡ ਦਿੰਦੇ ਨੇ ਤੁਹਾਨੂੰ ਵੀ ਹਾਂ ਤੁਹਾਡੇ ਸ਼ੁਕਰਾਣੂ ਵਧਾ ਦੇਣਗੇ।
ਉਹ ਟੈਸਟੋਸਟੋਨ ਦੇ ਟੀਕੇ ਲਾ ਦਿੰਦੇ।
ਪਰ ਮੈਂ ਉਸ ਚੀਜ਼ ਨੂੰ ਦਾਅਵਾ ਕਰਦਾ, ਜਿਹੜਾ ਡਾਕਟਰ ਤੁਹਾਨੂੰ ਕਹਿੰਦਾ ਵੀ ਟੀਕਾ ਲਾ ਕੇ ਕਦੇ ਸ਼ੁਕਰਾਣੂ ਵਧਾ ਦਾਂ, ਨਹੀਂ ਵੱਧ ਸਕਦਾ, ਕਿਉਂਕਿ ਜਿਹੜੀ ਖੁਰਾਕ ਤੁਸੀਂ ਅੱਜ ਖਾਣੀ ਹੈ ਉਹਦਾ 28ਵੇਂ ਦਿਨ ਤੁਹਾਡਾ ਸ਼ੁੱਕਰ ਤਿਆਰ ਹੋਣਾ। ਸਰੀਰ ਦੇ ਵਿੱਚ 7 ਧਾਤੂ ਹੈ, ਸਭ ਤੋਂ ਉੱਤਮ ਧਾਤੂ ਜਿਹੜੀ ਸ਼ੁੱਕਰ ਧਾਤੂ ਆ, ਜਿਹੜਾ ਬੰਦੇ ਦਾ ਸੀਮਨ ਆ, ਉਹ 28ਵੇਂ ਦਿਨ ਤਿਆਰ ਹੁੰਦਾ। ਜਿਹੜੀ ਤੁਸੀਂ ਅੱਜ ਖੁਰਾਕ ਖਾਓਗੇ, ਉਹ ਵੀ ਜੇ ਤੁਹਾਡਾ ਪੂਰਾ ਸਰੀਰ ਸ਼ੁੱਧ ਹੈ, ਤੁਹਾਡੀ ਵਾਤ ਠੀਕ ਹੈ, ਤੁਹਾਡਾ ਪਿੱਤ ਠੀਕ ਹੈ, ਤੁਹਾਡਾ ਕਫ ਠੀਕ ਹੈ, ਤਾਂ ਜੇ ਉਹ ਤਿੰਨੇ ਸਮ ਮਾਤਰਾ ਦੇ ਵਿੱਚ ਨੇ, ਫੇਰ ਤੁਹਾਡਾ 28ਵੇਂ ਦਿਨ ਜਿਹੜਾ ਅਸਲੀ ਵੀਰਜ ਹੈਗਾ, ਜਿਹੜਾ ਤਾਕਤਵਰ ਵੀਰਜ ਪੈਦਾ ਹੁੰਦਾ ਅਤੇ ਮਾੜੀ ਖੁਰਾਕ ਦੇ ਨਾਲ ਨਹੀਂ ਪੈਦਾ ਹੁੰਦਾ।
ਕਿੰਨੇ ਦਿਨ ਖਾਣਾ ਜੀ ਇਹ ਸਾਰਾ ਨੁਸਖਾ ਜ਼ਰਦੀ ਨਾਲ ਜਿਹੜਾ ਲੌਂਗ ਹੈ, ਕਿੰਨੇ ਦਿਨ ਖਾਣੇ ਨੇ ਦੁੱਧ ਨਾਲ?
ਦੇਖੋ, ਜਿਨ੍ਹਾਂ ਦੇ ਤਾਂ ਹੈਗੇ ਆ ਲਗਭਗ ਨੋਰਮਲ ਘਟੇ ਹੋਏ ਥੋੜ੍ਹੇ ਬਹੁਤੇ ਆ ਵੀ 15-20 ਮਿਲੀਅਨ 30 ਮਿਲੀਅਨ ਘਟੇ ਹੋਏ ਹੈਗੇ ਹੈ, ਉਹਨਾਂ ਨੂੰ ਤਾਂ ਲਗਭਗ 40-45 ਦਿਨ ਬਹੁਤ ਹੈ। ਜਿਨ੍ਹਾਂ ਲੋਕਾਂ ਦੇ ਨਿੱਲ ਹੈ, ਉਹਨੂੰ ਲਗਭਗ 6 ਮਹੀਨੇ ਤੋਂ ਸਾਲ ਵੀ ਲੱਗ ਸਕਦਾ ਪੂਰੇ ਹੋਣ ਨੂੰ ਜੀ।
ਤੇ ਫਿਰ ਪਰ ਸਾਲ ਜਾਂ 6 ਮਹੀਨੇ ਦਾ ਇੰਤਜ਼ਾਰ ਤਾਂ ਬੜਾ ਲੰਮਾ ਹੋ ਜਾਂਦਾ, ਖਾਸ ਕਰਕੇ ਜਦੋਂ ਪੂਰੇ ਸਮਾਜ ਦਾ, ਪੂਰੇ ਪਰਿਵਾਰ ਦਾ ਬੱਚਾ ਪੈਦਾ ਕਰਨ ਵਾਸਤੇ ਜੋੜੇ ਦੇ ਉੱਤੇ ਜਿਹੜਾ ਦਬਾਅ ਹੁੰਦਾ। ਅਜਿਹੇ ਦੇ ਵਿੱਚ ਕੁਦਰਤ ਕੋਈ ਹੋਰ ਹੱਲ ਦੱਸਦੀ ਹੈ?
ਸਰ ਦੇਖੋ, ਜਿਹੜਾ 1 ਸਾਲ ਦਾ ਤੁਸੀਂ ਕਿਹਾ ਵੀ ਜਿਹੜਾ ਹੈਗਾ ਇੰਤਜ਼ਾਰ ਬਹੁਤ ਲੰਬਾ, ਪਰ ਗੱਲ ਨਾਲ ਇਹ ਵੀ ਹੈ ਨਾ, ਜਿਹੜੀ ਤੁਸੀਂ ਸਾਇੰਸ ਆ ਤੁਹਾਡੀ ਜਾਂ ਤੁਹਾਡੇ IVF centre ਆ, ਉਹ ਤਾਂ ਤੁਹਾਨੂੰ ਸਾਫ਼ ਹੀ ਕਹਿ ਦਿੰਦੇ ਆ ਵੀ ਤੁਹਾਡੇ ਜਿਹੜੇ ਸ਼ੁਕਰਾਣੂ ਆ ਸਾਡੇ ਕੋਲ ਉਹਨਾਂ ਦਾ ਇਲਾਜ ਹੀ ਨਹੀਂ, ਉਹ ਵਧਣੇ ਨਹੀਂ ਹੈਗੇ, ਤੁਹਾਨੂੰ ਤਾਂ ਕਿਸੇ ਗੈਰ ਮਰਦ ਤੋਂ ਸ਼ੁਕਰਾਣੂ ਲੈਣੇ ਪੈਣਗੇ। ਪਰ ਉਹ ਕੀ ਹੈ, ਉਹ ਲੋਕਾਂ ਨੂੰ ਆਪਾਂ ਪੁੱਛਣਾ ਚਾਹੁੰਦੇ ਹਾਂ ਵੀ ਤੁਹਾਨੂੰ ਆਪਣੀ ਉਸ ਔਲਾਦ, ਜੰਮੀ ਹੋਈ ਔਲਾਦ 'ਤੇ ਉਹ ਮਾਣ ਹੋਊਗਾ? ਨਹੀਂ ਹੋ ਸਕਦਾ, ਕਿਉਂਕਿ ਜਦੋਂ ਤੁਸੀਂ ਇੱਕ ਆਪਣੀ ਔਰਤ ਦੇ ਅੰਦਰ ਬੇਗਾਨੇ ਸ਼ੁਕਰਾਣੂ ਲੈ ਕੇ ਕੁੱਖ ਉਹਦੀ ਪੈਦਾ ਕਰਨੀ ਹੈ, ਪਾਲਣੀ ਹੈ ਉਹਦੀ ਕੁੱਖ, ਉਹ ਬੱਚਾ ਪੈਦਾ ਕਰਨਾ, ਤਾਂ ਕਦੇ ਵੀ ਉਸ ਔਲਾਦ 'ਤੇ ਮਾਣ ਨਹੀਂ ਹੁੰਦਾ ਇਨਸਾਨ ਨੂੰ। ਜੇ ਤੁਸੀਂ ਆਪਣੀ ਉਸ ਚੀਜ਼ ਨੂੰ ਆਪਣਾ ਹੱਲ ਚਾਹੁੰਦੇ ਹੋ, ਤਾਂ ਜੇ ਤੁਹਾਨੂੰ ਸਾਲ ਡੇਢ ਸਾਲ ਵੀ ਵੇਟ ਕਰਨਾ ਪੈਂਦਾ ਤਾਂ ਉਹ ਕੋਈ ਬਹੁਤ ਵੱਡੀ ਗੱਲ ਨਹੀਂ, ਆਪਾਂ ਉਹਨੂੰ ਮੰਨਦੇ ਜੀ।
ਨਹੀਂ, ਤੁਹਾਡੇ ਕੋਲ ਹੱਲ ਹੈ ਫਿਰ? ਜੜੀ ਬੂਟਿਆਂ 'ਚ ਹੱਲ ਹੁੰਦਾ ਇਸ ਦਾ, ਜਿਹੜਾ ਇਹ ਲੰਬਾ ਟਰਮ ਨਹੀਂ ਚਲਾਉਣਾ ਚਾਹੁੰਦੇ, ਆਂਡੇ ਜ਼ਰਦੀ ਨਹੀਂ ਖਾਣਾ ਚਾਹੁੰਦੇ?
ਬਿਲਕੁਲ, ਦੇਖੋ ਜੀ, ਸ਼ੁਕਰਾਣੂਆਂ ਦਾ ਬਿਲਕੁਲ ਹੱਲ ਹੈ, ਪਰ ਬੰਦਾ ਇਹ ਹੈ ਵੀ ਸਾਡੇ ਪੂਰੇ ਦੱਸੇ ਹੋਏ ਪਰਹੇਜ਼ ਦੇ ਨਾਲ ਤੇ ਟਾਈਮ ਦੇ ਨਾਲ ਪੂਰਾ ਪਰਫੈਕਟ ਉਹਦੇ ਨਾਲ ਹੋਣਾ ਚਾਹੀਦਾ, ਉਹਦੇ ਵਿੱਚ ਖਰਾ ਹੋਣਾ ਚਾਹੀਦਾ ਪੂਰਾ ਬੰਦਾ, ਫੇਰ 100% ਜਿਹੜਾ ਹੈਗਾ ਨਿੱਲ ਸ਼ੁਕਰਾਣੂਆਂ ਦਾ ਵੀ ਜਿਹੜਾ ਹੱਲ ਬਿਲਕੁਲ ਹੋ ਜਾਂਦਾ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ, ਬੜਾ ਫਾਰਮੂਲਾ, ਘੈਂਟ ਫਾਰਮੂਲਾ ਦੇਣ ਵਾਸਤੇ। ਸੋ ਇਹ ਸਨ ਪੰਜਾਬ ਦੇ ਯੰਗੈਸਟ vaid, vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਦਾ ਕਹਿਣਾ ਹੈ ਕਿ 4 ਲੌਂਗ ਤੇ 4 ਦੇਸੀ ਮੁਰਗੀ ਦੇ ਜਿਹੜੇ ਆਂਡੇ ਹੈਗੇ, ਉਹਨਾਂ ਦੇ ਜ਼ਰਦੀਆਂ ਅਗਰ ਜੇਕਰ ਅਸੀਂ ਖਾਣੀਆਂ ਸ਼ੁਰੂ ਕਰ ਦਈਏ ਤਾਂ ਜਿਨ੍ਹਾਂ ਦੇ ਨਿੱਲ ਸ਼ੁਕਰਾਣੂ ਨੇ ਉਹ ਵੀ ਆਪਣੀ ਪੂਰੀ ਸਮਰੱਥਾ ਦੇ ਨਾਲ ਪੂਰੀ ਤਾਕਤ ਜਿਹੜੀ ਹੈ ਉਹਨਾਂ ਸ਼ੁਕਰਾਣੂਆਂ ਦੇ ਵਿੱਚ ਆ ਸਕਦੀ ਹੈ। ਤੇ ਅਸੀਂ ਜਿਹੜੇ ਧੋਖੇਬਾਜ਼ੀ ਤੋਂ ਅਸੀਂ ਕਹਿ ਲਈਏ ਕਿ ਜਿਹੜੇ ਅਖੌਤੀ vaid ਹੈਗੇ ਨੇ ਉਹਨਾਂ ਤੋਂ ਅਸੀਂ ਆਪਣਾ ਖਹਿੜਾ ਹੈਗਾ ਡਾਕਟਰਾਂ ਤੋਂ ਛੁਡਾ ਸਕਦੇ ਹਾਂ। ਅਸੀਂ ਘਰ ਦੇ ਵਿੱਚ ਬੈਠ ਕੇ ਇਸ ਚੀਜ਼ ਦਾ ਜਿਹੜਾ ਹੱਲ ਹੈ ਉਹ ਕਰ ਸਕਦੇ ਹਾਂ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ vaid ਜਗਰੂਪ ਸਿੰਘ ਭੰਗੂ ਜੀ ਦੀ ਟੀਮ ਦਾ ਨੰਬਰ ਦਿੱਤਾ, ਉਸ ਨੰਬਰ ਤੇ ਕੰਸਲਟ ਕਰਕੇ ਤੁਸੀਂ ਕੋਈ ਵੀ ਸਲਾਹ, ਕੋਈ ਵੀ ਮਸ਼ਵਰਾ ਹੈ ਜਿਹੜਾ ਉਹ ਡਾਕਟਰ ਸਾਹਿਬ ਨਾਲ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।